ਦੋਸਤੋ, ਇਹ ਵੀਡੀਓ ਦੇਖਣਾ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਖਾਸ ਕਰਕੇ ਨੌਜਵਾਨਾਂ ਦੇ ਲਈ, ਕਿਉਂਕਿ ਨੌਜਵਾਨ ਹੀ ਅਕਸਰ ਇਸ ਦਾ ਸ਼ਿਕਾਰ ਬਣਦੇ ਨੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਦੇਸ਼ ਦੇ ਵਿੱਚ IPC ਦੀ ਜਗ੍ਹਾ BNS, ਭਾਰਤੀ ਨਿਆਂ ਸੰਹਿਤਾ ਜਿਹੜਾ ਉਹ ਲਾਗੂ ਹੋ ਚੁੱਕਿਆ ਹੈਗਾ। ਉਸ ਦੀ ਧਾਰਾ 69 ਕੀ ਕਹਿੰਦੀ ਹੈ? ਧਾਰਾ 69 ਦੇ ਅੰਡਰ ਜੇਕਰ ਕੋਈ ਪੁਰਸ਼ ਕਿਸੇ ਮਹਿਲਾ ਦੇ ਨਾਲ ਉਹਨੂੰ ਵਿਆਹ ਦਾ ਝੂਠਾ ਲਾਰਾ ਲਾ ਕੇ, ਪ੍ਰਮੋਸ਼ਨ ਦਾ ਲਾਲਚ ਦੇ ਕੇ ਜਾਂ ਫਿਰ ਕਿਸੇ ਔਰਤ ਨੂੰ ਨੌਕਰੀ ਦਿਵਾਉਣ ਦਾ ਝਾਂਸਾ ਦੇ ਕੇ ਉਸ ਦੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਂਦਾ ਹੈਗਾ, ਤਾਂ ਉਹ ਰੇਪ ਦੀ ਕੈਟਾਗਰੀ ਦੇ ਵਿੱਚ ਨਹੀਂ ਆਊਗਾ, ਪਰ ਉਸ ਨੂੰ ਦੋਸ਼ੀ ਪਾਏ ਜਾਣ ਦੇ ਉੱਤੇ 10 ਸਾਲ ਤੱਕ ਦੀ ਸਜ਼ਾ ਜਿਹੜੀ ਉਹ ਹੋ ਸਕਦੀ ਹੈ। ਹੁਣ ਮੇਰੇ ਮਿੱਤਰ ਦੋਸਤ ਨੇ ਜਿਹੜੇ, ਉਹਨਾਂ ਦੇ ਕਮੈਂਟ ਆਉਣਗੇ ਕਿ ਕੀ ਇੱਕ ਪੁਰਸ਼ ਮਹਿਲਾ ਦੇ ਖਿਲਾਫ ਇਸ ਧਾਰਾ ਨੂੰ ਵਰਤ ਸਕਦਾ ਹੈਗਾ? ਤਾਂ ਉਸ ਦਾ ਜਵਾਬ ਤੁਹਾਨੂੰ ਪਹਿਲਾਂ ਹੀ ਦੇ ਦਿਆਂ ਕਿ ਨਹੀਂ, ਤੁਸੀਂ ਇਸ ਦਾ ਇਸਤੇਮਾਲ ਨਹੀਂ ਕਰ ਸਕਦੇ, ਇਹ ਸਿਰਫ ਔਰਤਾਂ ਦੇ ਲਈ ਹੈ। ਤੇ ਹੋਰ ਜੇਕਰ ਕੋਈ ਔਰਤ ਤੁਹਾਡੇ ਵਿਰੁੱਧ ਗਲਤ ਮਤਲਬ ਕਿ ਇਸ ਧਾਰਾ ਦੀ ਵਰਤੋਂ ਕਰਦੀ ਹੈ, ਤਾਂ ਤੁਸੀਂ ਸਾਨੂੰ ਕਮੈਂਟ ਕਰੋ ਵੱਧ ਤੋਂ ਵੱਧ, ਤਾਂ ਜੋ ਅਸੀਂ ਅਗਲੀ ਵੀਡੀਓ ਇਸ ਟੌਪਿਕ ਤੇ ਬਣਾਈਏ ਕਿ ਤੁਸੀਂ ਆਪਣਾ ਬਚਾਓ ਕਿਸ ਤਰੀਕੇ ਨਾਲ ਕਰ ਸਕਦੇ ਹੋਗੇ। ਬਾਕੀ ਆਪਣੇ ਦੋਸਤ ਮਿੱਤਰਾਂ ਨੂੰ, ਜਿਹੜੇ ਆਸ਼ਿਕ ਮਿਜਾਜ ਮਿੱਤਰ ਨੇ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸੈਂਡ ਕਰ ਦਿਓ ਤੇ ਸਾਨੂੰ ਫੋਲੋ ਕਰ ਲਓ।